ਯੂਪੀ ਚੋਣਾਂ ਵਿਚਾਲੇ ਮੁਸਲਮਾਨਾਂ ਦੀ ਆਬਾਦੀ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਅਤੇ ਬਿਹਾਰ ਤੋਂ ਬੀਜੇਪੀ ਸਾਂਸਦ ਗਿਰੀਰਾਜ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ। ਗਿਰੀਰਾਜ ਸਿੰਘ ਨੇ ਕਿਹਾ ਹੈ ਕਿ ਹਿੰਦੁਸਤਾਨ ਵਿੱਚ ਮੁਸਲਮਾਨਾਂ ਦੀ ਜਨਸੰਖਿਆ ਇੰਨੀ ਹੈ ਕਿ ਉਹਨਾਂ ਨੂੰ ਹੁਣ ਘੱਟ ਗਿਣਤੀ ਤੋਂ ਬਾਹਰ ਹੋਣਾ ਚਾਹੀਦਾ ਹੈ। ਘੱਟ ਗਿਣਤੀ ਦੀ ਪਰਿਭਾਸ਼ਾ ਤੇ ਇੱਕ ਬਹਿਸ ਦੀ ਲੋੜ ਹੈ। ਬਲਾਤਕਾਰ ਦੇ ਮੁਲਜ਼ਮ ਯੂਪੀ ਦੇ ਫਰਾਰ ਮੰਤਰੀ ਗਾਇਤਰੀ ਪ੍ਰਜਾਪਤੀ ਦਾ ਹਾਲੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ, ਜਿਨ੍ਹਾਂ ਦੇ ਖਿਲਾਫ ਗੈਰ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ ਹੈ। ਗਾਇਤਰੀ ਦੀ ਤਲਾਸ਼ ਵਿੱਚ ਲੱਗੀ ਪੁਲਿਸ ਨੇ ਸਾਰੇ ਹਵਾਈ ਅੱਡਿਆਂ ਨੂੰ ਅਲਰਟ ਕਰ ਦਿੱਤਾ ਹੈ ਤਾਂ ਕਿ ਸਪਾ ਨੇਤਾ ਦੇਸ਼ ਛੱਡ ਕੇ ਬਾਹਰ ਨਾ ਜਾ ਸਕਣ। ਗਾਇਤਰੀ ਪ੍ਰਜਾਪਤੀ ਦਾ ਪਾਸਪੋਰਟ ਵੀ ਜ਼ਬਤ ਕਰ ਉਸ ਨੂੰ ਰੱਦ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਲੁੱਕ ਆਊਟ ਨੋਟਿਸ ਦੇ ਨਾਲ ਹੀ ਲੈਟਰ ਆਫ ਕੈਂਸਲੇਸ਼ਨ ਵੀ ਭੇਜਿਆ ਜਾਏਗਾ। ਜੇਕਰ ਗਾਇਤਰੀ ਕਿਸੇ ਏਅਰਪੋਰਟ ਤੇ ਪਹੁੰਚਦੇ ਹਨ ਤਾਂ ਕੰਪਿਊਟਰ ਖੁਦ ਹੀ ਅਲਰਟ ਕਰ ਦੇਗਾ। ਇਸ ਵਿਚਾਲੇ ਉੱਤਰ ਪ੍ਰਦੇਸ਼ ਦੇ ਰਾਜਪਾਲ ਰਾਮ ਨਾਇਕ ਨੇ ਵੀ ਗਾਇਤਰੀ ਪ੍ਰਜਾਪਤੀ ਨੂੰ ਸਰੈਂਡਰ ਕਰਨ ਦੀ ਨਸੀਹਤ ਦਿੱਤੀ ਹੈ। ਅਮੇਠੀ ਤੋਂ ਵਿਧਾਇਕ ਗਾਇਤਰੀ ਆਪਣੇ ਖੇਤਰ ਵਿੱਚ ਮਤਦਾਨ ਦੇ ਬਾਅਦ ਤੋਂ ਫਰਾਰ ਨੇ, ਜਦਕਿ F I R we supreme court ਦੇ ਨਿਰਦੇਸ਼ ਤੇ ਹੀ ਦਰਜ ਹੋ ਸਕੀ ਸੀ। ਅਖਿਲੇਸ਼ ਯਾਦਵ ਨੇ ਵੀ ਸੀਨੀਅਰ ਪੱਤਰਕਾਰ ਸ਼ੇਖਰ ਗੁਪਤਾ ਦੇ ਸ਼ੋਅ ਵਾਕ ਦਾ ਟਾਕ ਦੇ ਵਿੱਚ ਕਿਹਾ ਸੀ ਕਿ ਗਾਇਤਰੀ ਪ੍ਰਜਾਪਤੀ ਤੁਰੰਤ ਸਰੈਂਡਰ ਕਰਨ, ਰਾਜ ਸਰਕਾਰ ਅਤੇ ਪੁਲਿਸ ਗਾਇਤਰੀ ਨੂੰ ਫੜਨ ਦੇ ਵਿੱਚ ਸੁਪਰੀਮ ਕੋਰਟ ਦੀ ਪੂਰੀ ਮਦਦ ਕਰੇਗੀ। ਸਪਾ ਮੰਤਰੀ ਤੇ ਰੇਪ ਅਤੇ ਗੈਂਗ ਰੇਪ ਦੇ ਇਲਜ਼ਾਮ ਲੱਗਣ ਦੇ ਬਾਵਜੂਦ ਯੂਪੀ ਪੁਲਿਸ ਨੇ ਉਹਨਾਂ ਦੇ ਖਿਲਾਫ ਸਤਾਰਾਂ ਫਰਵਰੀ ਨੂੰ ਉਦੋਂ ਮਾਮਲਾ ਦਰਜ ਕੀਤਾ ਸੀ ਜਦੋਂ ਸੁਪਰੀਮ ਕੋਰਟ ਨੇ ਉਸ ਨੂੰ ਫਟਕਾਰ ਲਗਾਈ ਸੀ। ਕੇਸ ਦਰਜ ਹੋਣ ਦੇ ਬਾਅਦ ਵੀ ਗਾਇਤਰੀ ਪ੍ਰਜਾਪਤੀ ਸਤਾਈ ਫਰਵਰੀ ਤੱਕ ਆਪਣੇ ਚੋਣ ਖੇਤਰ ਅਮੇਠੀ ਵਿੱਚ ਆਰਾਮ ਨਾਲ ਘੁੰਮਦੇ ਰਹੇ ਅਤੇ ਹੁਣ ਪੁਲਿਸ ਉਹਨਾਂ ਨੂੰ ਫਰਾਰ ਦੱਸ ਰਹੀ ਹੈ। ਪੀੜਤ ਮਹਿਲਾ ਦੇ ਮੁਤਾਬਕ ਗਾਇਤਰੀ ਪ੍ਰਜਾਪਤੀ ਅਤੇ ਉਹਨਾਂ ਦੇ ਸਾਥੀਆਂ ਨੇ ਉਸ ਨਾਲ ਗੈਂਗ ਰੇਪ ਦੇ ਬਾਅਦ ਉਸ ਦੀ ਨਾਬਾਲਗ ਬੇਟੀ ਦੇ ਨਾਲ ਵੀ ਬਲਾਤਕਾਰ ਦੀ ਕੋਸ਼ਿਸ਼ ਕੀਤੀ ਸੀ। ਬੀਐਮਸੀ ਵਿੱਚ ਮੇਅਰ ਦੇ ਅਹੁਦੇ ਨੂੰ ਲੈ ਕੇ ਚੱਲ ਰਹੀਆਂ ਚਰਚਾਵਾਂ ਤੇ ਵਿਰਾਮ ਲੱਗ ਗਿਆ। ਹੁਣ ਇਹ ਤੈਅ ਹੋ ਚੁੱਕਿਆ ਹੈ ਕਿ ਮੇਅਰ ਸ਼ਿਵ ਸੈਨਾ ਦਾ ਹੀ ਬਣੇਗਾ। ਬੀਜੇਪੀ ਨੇ ਫੈਸਲਾ ਕੀਤਾ ਹੈ ਕਿ ਉਹ ਸ਼ਿਵ ਸੈਨਾ ਨੂੰ ਸਮਰਥਨ ਦੇਵੇਗੀ ਤੇ ਆਪਣਾ ਕੋਈ ਉਮੀਦਵਾਰ ਮੇਅਰ ਦੇ ਲਈ ਖੜ੍ਹਾ ਨਹੀਂ ਕਰੇਗੀ। ਮਹਾਰਾਸ਼ਟਰ ਦੇ ਸੀਐਮ ਦੇਵੇਂਦਰ ਫੜਨਵੀਸ ਨੇ ਇਸ ਦਾ ਐਲਾਨ ਕੀਤਾ ਹੈ। ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਅੱਤਵਾਦੀਆਂ ਤੇ ਸੁਰੱਖਿਆ ਬਲਾਂ ਦੇ ਵਿਚਾਲੇ ਮੁੱਠਭੇੜ ਚੱਲ ਰਹੀ ਹੈ। ਇੱਥੇ ਹਿਜ਼ਬੁਲ ਦੇ ਤਿੰਨ ਤੋਂ ਚਾਰ ਅੱਤਵਾਦੀ ਕਿਸੇ ਪਿੰਡ ਵਿੱਚ ਲੁਕੇ ਹੋਏ ਨੇ ਅਤੇ ਰੁਕ ਰੁਕ ਫਾਇਰਿੰਗ ਕਰ ਰਹੇ ਨੇ। ਅੱਤਵਾਦੀਆਂ ਨਾਲ ਮੁੱਠਭੇੜ ਦੇ ਦੌਰਾਨ ਇੱਕ ਪੁਲਿਸ ਦਾ ਜਵਾਨ ਵੀ ਸ਼ਹੀਦ ਹੋ ਗਿਆ ਹੈ। ਐਨਕਾਊਂਟਰ 'ਚ ਸੈਨਾ ਦੇ ਇੱਕ ਮੇਜਰ ਨੂੰ ਵੀ ਗੋਲੀ ਲੱਗੀ ਹੈ। ਸੈਨਾ ਨੇ ਉਸ ਘਰ ਨੂੰ ਉਡਾ ਦਿੱਤਾ ਜਿੱਥੇ ਅੱਤਵਾਦੀ ਲੁਕੇ ਹੋਏ ਸਨ। ਹੁਣ ਤੱਕ ਇੱਕ ਅੱਤਵਾਦੀ ਦੇ ਮਾਰੇ ਜਾਣ ਦੀ ਵੀ ਖਬਰ ਹੈ। ਅੱਤਵਾਦੀਆਂ ਨਾਲ ਮੁੱਠਭੇੜ ਕਰਨ ਲਈ ਪਹੁੰਚੇ ਸੁਰੱਖਿਆ ਬਲਾਂ ਤੇ ਪਿੰਡ ਦੇ ਕੁਝ ਲੋਕਾਂ ਨੇ ਪੱਥਰਬਾਜ਼ੀ ਵੀ ਕੀਤੀ। ਹੈਦਰਾਬਾਦ ਵਿਖੇ ਦੋ ਮੁਸਲਿਮ ਮਹਿਲਾਵਾਂ ਨੇ ਪਤੀ ਵੱਲੋਂ ਦਿੱਤੇ ਤਿੰਨ ਤਲਾਕ ਦੇ ਖਿਲਾਫ ਮਾਮਲਾ ਦਰਜ ਕਰਵਾਇਆ। ਦੋਵੇਂ ਮਹਿਲਾਵਾਂ ਨੇ WhatsApp ਅਤੇ ਈਮੇਲ ਰਾਹੀਂ ਤਲਾਕ ਦੇਣ ਦਾ ਵਿਰੋਧ ਕੀਤਾ, ਜਿਸ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਹੈ। ਦਰਅਸਲ ਇਹਨਾਂ ਮਹਿਲਾਵਾਂ ਦਾ ਵਿਆਹ ਇੱਕ ਹੀ ਘਰ ਵਿੱਚ ਦੋ ਸਕੇ ਭਰਾਵਾਂ ਨਾਲ ਹੋਇਆ ਸੀ। ਦੋਵਾਂ ਦੇ ਪਤੀ ਵਿਦੇਸ਼ 'ਚ ਰਹਿੰਦੇ ਨੇ। ਮਾਮਲੇ 'ਚ ਪੁਲਿਸ ਨੇ ਘਰੇਲੂ ਹਿੰਸਾ ਦੇ ਤਹਿਤ ਮਹਿਲਾਵਾਂ ਦੇ ਸੱਸ ਅਤੇ ਸਹੁਰੇ ਨੂੰ ਗ੍ਰਿਫਤਾਰ ਕਰ ਜੇਲ੍ਹ ਭੇਜ ਦਿੱਤਾ ਹੈ।